SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਲੈ ਕੇ ਮੈਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹੋ ਗਈ ਹਾਂ ਜੀ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ਭਾਰਤੀ ਨਰਸ Nimisha Priya ਦੀ। ਕਹਿੰਦੇ ਕਿ ਪਰਿਵਾਰ ਜਿਹੜਾ ਪੀੜਤ ਦਾ ਪਰਿਵਾਰ ਹੈ, ਉਹ ਮਾਫ ਕਰਨ ਦੇ ਲਈ ਰਾਜ਼ੀ ਨਹੀਂ ਹੈ ਜੀ ਯਮਨ ਦੇ ਵਿੱਚ।
ਬਿਲਕੁਲ ਜੀ ਬਿਲਕੁਲ, ਉਹਨਾਂ ਨੇ ਦੋ ਟੁੱਕ ਇਹ ਗੱਲ ਕਹਿ ਕਿ ਅਸੀਂ ਮਾਫ ਨਹੀਂ ਕਰਾਂਗੇ, ਕਿਉਂਕਿ ਜਿਹੜਾ ਉਹ ਤਲਾਲ ਅਬਦੋ ਮਹਿੰਦੀ ਤੇ ਜਿਹਦਾ ਇਹ ਕਤਲ ਕੀਤਾ ਗਿਆ ਜਾਂ ਜਿਹਦੇ ਕਤਲ ਦੇ ਦੋਸ਼ ਦੇ ਵਿੱਚ Nimisha Priya ਇਸ ਵੇਲੇ ਮੌਤ ਦੀ ਸਜ਼ਾ ਭੁਗਤ ਰਹੀ ਆ ਜਾਂ ਉਹਨੂੰ ਮੌਤ ਦੀ ਸਜ਼ਾ ਮਿਲਣੀ ਆ, ਜਿਹੜੀ ਕਿ 16 ਤਰੀਕ ਨੂੰ ਮਿਲਣੀ ਸੀ ਤੇ ਜਿਹੜੀ ਟਲ ਗਈ ਆ ਵਕਤੀ ਤੌਰ ਦੇ ਉੱਤੇ, ਉਸ ਬੰਦੇ ਦੇ ਭਰਾ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਭਾਰਤੀ ਮੀਡੀਆ ਦੇ ਵੱਲੋਂ ਕਈ ਗੱਲਾਂ ਜਾਣਬੁੱਝ ਕੇ ਝੂਠ ਦੇ ਰੂਪ 'ਚ ਫੈਲਾਈਆਂ ਜਾ ਰਹੀਆਂ। ਇਹ ਗੱਲ ਕਹੀ ਜਾ ਰਹੀ ਹੈ ਜੀ ਕਿ ਪਾਸਪੋਰਟ ਜ਼ਬਤ ਕਰ ਲਿਆ ਸੀਗਾ ਨਿਮਿਸ਼ਾ ਦਾ, ਉਹਦਾ ਸ਼ੋਸ਼ਣ ਕੀਤਾ ਜਾ ਰਿਹਾ ਸੀ, ਉਹਦੇ ਨਾਲ ਆਹ ਧੱਕਾ ਕੀਤਾ ਗਿਆ, ਆਹ ਕੀਤਾ ਗਿਆ। ਇਹ ਗੱਲਾਂ ਸਾਰੀਆਂ ਝੂਠੀਆਂ। ਜੇਕਰ ਪਾਸਪੋਰਟ ਜ਼ਬਤ ਕੀਤਾ ਗਿਆ ਸੀ ਤਾਂ ਇੰਨੇ ਲੰਮੇ ਸਮੇਂ ਤੋਂ ਕਾਨੂੰਨੀ ਲੜਾਈ ਚੱਲਦੀ ਹੈ ਤੇ ਨਿਮਿਸ਼ਾ ਦੇ ਵਕੀਲਾਂ ਨੇ ਇੱਥੇ ਅਦਾਲਤ ਦੇ ਵਿੱਚ ਇਹ ਗੱਲ ਕਿਉਂ ਨਹੀਂ ਕਹੀ? ਜੇ ਕੋਈ ਸ਼ੋਸ਼ਣ ਵਾਲੀ ਗੱਲ ਸੀ ਇੱਥੇ ਕਿਉਂ ਨਹੀਂ ਗੱਲ ਕਹੀ? ਉਹ ਕਹਿੰਦੇ Bharat ਦੇ ਵਿੱਚ ਕਈ ਮੀਡੀਆ ਦੇ ਅੰਗ ਆ ਜਿਹੜੇ ਉਹ ਦੋਸ਼ੀ ਨੂੰ ਵਿਚਾਰੀ ਬਣਾ ਕੇ ਪੇਸ਼ ਕਰ ਰਹੇ ਆ ਤੇ ਉਹਦੇ ਨਾਲ ਹਮਦਰਦੀ ਜੋੜਨਾ ਚਾਹੁੰਦੇ ਆ ਤੇ ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਆ। ਉਹਨੇ ਇਹ ਗੱਲ ਕਹੀ ਹੈ ਜੀ ਕਿ ਦੇਖੋ, ਅਸੀਂ ਮੌਤ ਦਾ ਬਦਲਾ ਮੌਤ ਚਾਹੁੰਦੇ ਆ। ਇਹਨੂੰ ਨਾ ਉੱਥੋਂ ਦੀ ਭਾਸ਼ਾ 'ਚ ਕਹਿੰਦੇ ਜੀ ਕਸਾਸ, ਵੀ ਅਸੀਂ ਤਾਂ ਬਦਲਾ ਚਾਹੁੰਦੇ ਹਾਂ ਬਸ, ਹੋਰ ਸਾਨੂੰ ਕੁਛ ਨਹੀਂ ਚਾਹੀਦਾ। ਉਹ ਕਹਿੰਦੇ ਅਸੀਂ ਪੈਸੇ ਲੈਣੇ ਹੀ ਨਹੀਂ, ਜਦੋਂ ਸਾਨੂੰ ਬਲੱਡ ਮਨੀ ਚਾਹੀਦੀ ਹੀ ਨਹੀਂ। ਹਾਂ, ਸਾਡੇ ਉੱਤੇ ਦਬਾਅ ਬਹੁਤ ਬਣਾਇਆ ਗਿਆ, ਇਹਦੇ ਵਿੱਚ ਧਰਮ ਗੁਰੂ ਵੀ ਪਏ ਆ, ਹੋਰ ਲੋਕ ਵੀ ਪਏ ਆ, ਜਿਹਦੇ ਕਰਕੇ ਵਕਤੀ ਤੌਰ ਦੇ ਉੱਤੇ ਮੌਤ ਦੀ ਸਜ਼ਾ ਟਲੀ ਵੀ ਆ। ਉਹ ਕਹਿੰਦੇ ਵੀ ਪਰ ਸਾਨੂੰ ਇਸ ਗੱਲ ਦਾ ਪੱਕਾ ਯਕੀਨ ਆ ਕਿ ਸਾਨੂੰ ਇਨਸਾਫ ਮਿਲੂਗਾ ਤੇ ਅਸੀਂ ਮੰਨੇ ਨਹੀਂ, ਅਸੀਂ ਕੋਈ ਹਾਮੀ ਨਹੀਂ ਭਰੀ ਵੀ ਇੰਨੇ ਪੈਸੇ ਦੇ ਦਿਓ ਤੇ ਅਸੀਂ ਆਹ ਕੁਛ ਕਰ ਲੈਂਦੇ ਹਾਂ, ਅਸੀਂ ਮੰਨ ਜਾਂਦੇ ਹਾਂ, ਅਸੀਂ ਮਾਫ ਕਰ ਦਿੰਦੇ ਹਾਂ। ਉਹ ਕਹਿੰਦੇ ਨਾ ਅਸੀਂ ਪਹਿਲਾਂ ਮੰਨੇ ਸੀ, ਨਾ ਅਸੀਂ ਅੱਜ ਮੰਨੇ ਆ, ਨਾ ਸਾਨੂੰ ਮੰਨਣ ਦੀ ਲੋੜ ਆ। ਉਹ ਕਹਿੰਦੇ ਜੀ ਦੋ ਟੁਕ ਗੱਲ ਇਹ ਆ ਵੀ ਸਾਨੂੰ ਸਿਰਫ ਤੇ ਸਿਰਫ ਬਦਲਾ ਚਾਹੀਦਾ। ਬਦਲਾ ਚਾਹੀਦਾ ਕਹਿਣ ਦਾ ਮਤਲਬ ਵੀ ਭਾਈ ਮੌਤ ਦੇ ਬਦਲੇ ਮੌਤ। ਤੇ ਨਾਲ ਹੀ ਇਹ ਗੱਲ ਕਹੀ ਹੈ ਕਿ ਅਸੀਂ ਵੀ ਇਸ ਲੰਮੀ ਕਾਨੂੰਨੀ ਲੜਾਈ ਦੇ ਵਿੱਚ ਆਪਦਾ ਬਹੁਤ ਕੁਝ ਗਵਾਇਆ। ਇੱਕ ਸਾਡੇ ਪਰਿਵਾਰ ਦਾ ਮੈਂਬਰ ਗਿਆ, ਦੂਜਾ ਅਸੀਂ ਲੰਮੀ ਲੜਾਈ ਦੇ ਵਿੱਚ ਆਪਦਾ ਬਹੁਤ ਕੁਝ ਗਵਾ ਲਿਆ ਤੇ ਅਸੀਂ ਹੁਣ ਇਸ ਗੱਲ ਨੂੰ ਕਦੇ ਭੁੱਲ ਨਹੀਂ ਸਕਦੇ ਵੀ ਸਾਡੇ ਨਾਲ ਹੋਇਆ ਕੀ ਕੀ ਆ। ਉਹਨੇ ਇਹ ਗੱਲ ਫੇਰ ਕਹੀ ਆ, ਉਹ ਕਹਿੰਦੇ ਜੀ ਭਾਰਤੀ ਮੀਡੀਆ ਇਹੋ ਜਿਹੀਆਂ ਝੂਠੀਆਂ ਖਬਰਾਂ ਨਾ ਪੇਸ਼ ਕਰੇ ਵੀ ਭਾਈ ਅਸੀਂ ਆਹ ਕਰ ਦਿੱਤਾ, ਅਸੀਂ ਐ ਮਨਾ ਲਿਆ, ਅਸੀਂ ਆ ਮੰਨ ਗਏ, ਅਸੀਂ ਉਹ ਕਰ ਲਿਆ। ਇਹ ਸਿਰਫ ਤੇ ਸਿਰਫ ਬੇਲੋੜੀਆਂ ਗੱਲਾਂ, ਇਹਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈ। ਤੇ ਸਾਨੂੰ ਇਸ ਗੱਲ ਦੀ ਆਸ ਹੈ ਵੀ ਇੱਥੋਂ ਦੀ ਅਦਾਲਤੀ ਪ੍ਰਕਿਰਿਆ, ਇੱਥੋਂ ਦੀ ਕਾਨੂੰਨ ਪ੍ਰਕਿਰਿਆ ਛੇਤੀ ਹੀ ਸਾਨੂੰ ਇਨਸਾਫ ਦੇਊਗੀ। ਸਾਨੂੰ ਮੌਤ ਦੇ ਬਦਲੇ ਮੌਤ ਚਾਹੀਦੀ ਆ। Nimisha Priya ਜਿਹੜੀ ਤੇ ਜਿਹੜੀ ਭਾਰਤੀ ਨਰਸ ਆ ਕੇਰਲ ਦੀ, ਉਹਦੇ ਪ੍ਰਤੀ ਸਾਡੀ ਕੋਈ ਹਮਦਰਦੀ ਹੈ ਨਹੀਂ ਗੀ। ਅਸੀਂ ਬਹੁਤ ਕੁਝ ਹੰਢਾਇਆ ਆਪਦੇ ਪਿੰਡੇ ਦੇ ਉੱਤੇ ਤੇ ਬਸ ਇੰਨੀ ਗੱਲ ਉਹਨਾਂ ਨੇ ਕਹੀ ਹੈ ਜੀ।
ਜੀ, ਮਤਲਬ ਇੱਕ ਵਾਰ ਫਿਰ ਤੋਂ ਜਿਹੜੀਆਂ ਚਿੰਤਾਜਨਕ ਖਬਰਾਂ ਇਹਨੂੰ ਲੈ ਕੇ ਸਾਹਮਣੇ ਆਉਣਗੀਆਂ। ਖੈਰ, ਅੱਗੇ ਵਧਦੇ ਹਾਂ ਜੀ, ਮਜੀਠੀਆ ਹੋਰਾਂ ਦੀ ਗੱਲ ਕਰਦੇ ਹਾਂ। ਮਜੀਠੀਆ ਹੋਰਾਂ ਦੀ ਬੈਰਕ ਬਦਲਣ ਵਾਲੀ ਪਟੀਸ਼ਨ ਤੇ ਸੁਣਵਾਈ ਹੋਈ ਹੈ ਜੀ, ਕੀ ਫੈਸਲਾ ਹੋਇਆ?
ਹਾਂ ਬਿਲਕੁਲ ਜੀ, ਅਸਲ ਦੇ ਵਿੱਚ ਕੱਲ੍ਹ ਜਿਹੜੀ ਸੁਣਵਾਈ ਹੋਈ ਹੈ ਨਾ, ਉਹਦੇ ਵਿੱਚ ਗੱਲ ਸਿਰੇ ਨਹੀਂ ਲੱਗੀ। ਉਹਦੇ ਵਿੱਚ ਹੁਣ ਪਤਾ ਲੱਗਾ ਜੀ ਕਿ ਇਸ ਮਾਮਲੇ ਦੇ ਵਿੱਚ ਅਗਲੀ ਸੁਣਵਾਈ ਹੈ ਜਿਹੜੀ ਉਹ 22 ਤਰੀਕ ਦੇ ਉੱਤੇ ਪੈ ਗਈ ਹੈ। 22 ਜੁਲਾਈ ਨੂੰ ਇਹ ਸੁਣਵਾਈ ਹੋਊਗੀ। ਲੰਘੇ ਕੱਲ੍ਹ 17 ਜੁਲਾਈ ਵਾਲੀ ਸੁਣਵਾਈ ਹੈ ਜਿਹੜੀ ਉਹ ਸਿਰੇ ਨਹੀਂ ਲੱਗੀ। ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਆ, ਉਹ ਬਿਕਰਮ ਮਜੀਠੀਆ ਦੇ ਪੱਖ ਦੇ ਵਿੱਚ ਜਾਂਦੇ ਕਿ ਖਿਲਾਫ ਜਾਂਦੇ, ਇਹ ਵਕਤ ਬਿਆਨ ਕਰੂਗਾ। ਤੇ ਮਸ਼ੋਬਰਾ ਦੇ ਵਿੱਚ ਛਾਪੇਮਾਰੀ ਤੇ ਮਜੀਠੀਆ ਦੀ ਗ੍ਰਿਫਤਾਰੀ ਦੇ ਆਧਾਰ ਦੇ ਉੱਤੇ ਸੁਣਵਾਈ ਹੈ ਜਿਹੜੀ ਉਹ 22 ਤਰੀਕ ਨੂੰ ਹੋਣੀ ਆ, ਕਿਉਂਕਿ ਮਜੀਠੀਆ ਨੇ ਇਹ ਗੱਲ ਕਹੀ ਸੀ ਵੀ ਭਾਈ ਸਾਨੂੰ ਚਾਹੀਦਾ ਹੈਗਾ ਬੈਰਕ ਨੂੰ ਬਦਲਣਾ ਤੇ ਬੈਰਕ ਮੇਰੀ ਬਦਲ ਦਿੱਤੀ ਜਾਵੇ। ਉਹਨੇ ਇਹ ਗੱਲ ਕਹੀ ਸੀ ਕਿ ਮੈਂ ਬੈਰਕ ਆਪਦੀ ਬਦਲਾਉਣ ਦਾ ਇੱਛੁਕ ਹਾਂ ਕਿਉਂਕਿ ਮੈਂ ਔਰੇਂਜ ਕੈਟਾਗਰੀ ਦੇ ਵਿੱਚ ਆਉਣਾ ਤੇ ਹਾਲੇ ਤੱਕ ਮੇਰੀ ਬੈਰਕ ਬਦਲੀ ਨਹੀਂ ਗਈ। ਸੋ ਹਾਲੇ ਤੱਕ ਬਦਲੀ ਵੀ ਨਹੀਂ ਗਈ ਤੇ ਵੇਹਨੇ ਭਾਈ 22 ਤਰੀਕ ਨੂੰ ਕੀ ਬਣਦਾ। ਹਾਲਾਂਕਿ ਕੱਲ੍ਹ Punjab ਦੀ ਸਰਕਾਰ ਦੇ ਵਕੀਲ ਆ ਜਿਹੜੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇੱਥੇ CCTV ਕੈਮਰੇ ਲਾਏ ਗਏ ਆ, ਬੈਰਕ ਦੇ ਵਿੱਚ ਪੂਰਾ ਖਿਆਲ ਰੱਖਿਆ ਜਾ ਰਿਹਾ ਵੀ ਭਾਈ ਸੁਰੱਖਿਆ ਦੇ ਮਾਮਲੇ ਦੇ ਵਿੱਚ। ਤੇ ਪਰ ਮਜੀਠੀਆ ਹੋਰੀ ਜਿਹੜੇ ਕਹਿੰਦੇ ਵੀ ਭਾਈ ਜਿਹੜਾ ਸਾਬਕਾ ਮੰਤਰੀ ਹੋਵੇ, ਜਿਹੜੀ ਮੋਹਤਬਰ ਹਸਤੀ ਹੋਵੇ, ਤੇ ਉਸ ਮਾਮਲੇ ਦੇ ਵਿੱਚ ਤੇ ਭਾਈ ਬਣਦੀ ਸਰਦੀ ਕਾਰਵਾਈ ਹੋਣੀ ਚਾਹੀਦੀ ਹੈ। ਤੇ ਮੈਨੂੰ ਉਹ ਕਹਿੰਦਾ ਜੀ ਕਿ ਵੱਖਰੀ ਬੈਰਕ ਮਿਲਣੀ ਚਾਹੀਦੀ ਹੈ, ਮੇਰੀ ਬੈਰਕ ਦੇ ਵਿੱਚ ਹੋਰ ਕੋਈ ਨਹੀਂ ਹੋਣਾ ਚਾਹੀਦਾ। ਸੋ ਹੁਣ 22 ਤਰੀਕ ਨੂੰ ਪਤਾ ਲੱਗੂਗਾ ਵੀ ਕੀ ਬਣਦਾ ਇਸ ਮਸਲੇ ਦੇ ਵਿੱਚ ਜੀ।
ਜੀ ਟਹਿਣਾ ਸਾਹਿਬ, Punjab ਸਰਕਾਰ ਦੇ ਇੱਕ ਫੈਸਲੇ ਦੀ ਬੜੀ ਚਰਚਾ ਹੋ ਰਹੀ ਹੈ ਜੀ ਤੇ Punjab ਪੁਲਿਸ ਦੇ ਵੱਲੋਂ ਐਕਸ਼ਨ ਵੀ ਲੈ ਲਿਆ ਗਿਆ। ਕਹਿੰਦੇ ਭਿਖਾਰੀਆਂ ਦੇ DNA test ਸ਼ੁਰੂ ਹੋ ਗਏ ਨੇ।
ਇਹ ਬਹੁਤ ਵਧੀਆ ਗੱਲ ਹੈ ਜੀ, ਇਹ ਇੱਕ ਚੰਗਾ ਫੈਸਲਾ ਹੈਗਾ। ਇਹ ਫੈਸਲੇ ਦੇ ਸ਼ਾਇਦ ਦੂਰਰਸੀ ਨਤੀਜੇ ਚੰਗੇ ਵੀ ਨਿਕਲ ਕੇ ਸਾਹਮਣੇ ਆਉਣ। ਇਸ ਗੱਲ ਨੂੰ ਮੰਨਿਆ ਜਾ ਸਕਦਾ ਜੀ ਕਿ ਆਉਂਦੇ ਸਮੇਂ ਦੇ ਵਿੱਚ ਸ਼ਾਇਦ ਇਹ ਫੈਸਲੇ ਦੇ ਨਤੀਜੇ ਠੀਕ ਸਾਹਮਣੇ ਆ ਜਾਣ। ਉਹਦਾ ਕਾਰਨ ਇਹ ਆ ਕਿ ਜਿਹੜਾ ਇਹ ਫੈਸਲਾ ਹੋਇਆ ਨਾ, ਇਹਦੇ ਵਿੱਚ Punjab ਦੀ ਸਰਕਾਰ ਨੇ ਮੇਰਾ ਖਿਆਲ ਹੈ ਵੀ 80 ਟੀਮਾਂ ਬਣਾਈਆਂ ਤੇ ਕਈ ਜ਼ਿਲ੍ਹੇ ਆ ਜਿਹੜੇ ਉਹਨਾਂ ਦੇ ਵਿੱਚ ਪਹਿਲ ਦੇ ਆਧਾਰ ਦੇ ਉੱਤੇ ਕੰਮ ਇਹ ਕੀਤਾ ਜਾ ਰਿਹਾ, ਜਿਵੇਂ ਕਿ amritsar ਦੇ ਵਿੱਚ ਵੀ, ਹੋਰ ਵੱਖ-ਵੱਖ ਥਾਵਾਂ ਤੇ ਵੀ। ਤੁਸੀਂ ਕਿਤੇ ਵੀ ਜਾਓ ਅੱਜ ਦੀ ਤਰੀਕ ਦੇ ਵਿੱਚ ਤੇ ਤੁਹਾਨੂੰ ਭਿਖਾਰੀ ਆ ਜਿਹੜੇ ਮੰਗਤੇ ਜਿਹੜੇ ਉਹ ਘੇਰ ਲੈਂਦੇ ਆ। ਬਹੁਤ ਸਾਰੀਆਂ ਔਰਤਾਂ ਨੇ, ਬਹੁਤ ਸਾਰੇ ਬੰਦਿਆਂ ਨੇ ਨਿਆਣੇ ਕੁੱਛੜ ਚੱਕੇ ਹੁੰਦੇ ਆ ਜਿਹੜੇ ਇਹ ਗੱਲ ਕਹਿੰਦੇ ਜੀ ਕਿ ਇਹਨਾਂ ਦੇ ਨਾਂ ਦੇ ਉੱਤੇ ਪੈਸੇ ਦੇ ਦਿਓ। ਤੁਹਾਨੂੰ ਪਤਾ ਹੀ ਨਹੀਂ ਹੁੰਦਾ ਜੀ ਕਿ ਇਹ ਇਹਨਾਂ ਦੇ ਆਪਣੇ ਬੱਚੇ ਆ ਜਾਂ ਕਿਹਨਾਂ ਦੇ ਬੱਚੇ ਹੈਗੇ ਆ। ਉਹ ਨਾਲ ਆਪਦੇ ਉਂਗਲ ਲਾ ਕੇ ਵੀ ਤੁਰੇ ਫਿਰਦੇ ਹੁੰਦੇ ਨਿਆਣਿਆਂ ਨੂੰ, ਵੀ ਬੱਚਿਆਂ ਨੂੰ ਮੂਹਰੇ ਕਰਕੇ ਜਿਵੇਂ ਆਪਾਂ ਪ੍ਰੋਡਕਟ ਪੇਸ਼ ਕਰਦੇ ਹੁੰਦੇ ਆ ਵੀ ਇਹਨਾਂ ਦੇ ਨਾਂ ਦੇ ਉੱਤੇ ਪੈਸੇ ਦੇ ਦਿਓ, ਉਹਨਾਂ ਦੀ ਇੱਛਾ ਇਹ ਹੁੰਦੀ ਆ, ਉਹ ਇਸ ਤਰੀਕੇ ਦੇ ਨਾਲ ਮੰਗਦੇ ਆ। ਪਰ ਹੁਣ ਜਿਹੜੀ ਜਾਣਕਾਰੀ ਆਈ ਆ ਵੀ ਇਹਨਾਂ ਦੇ DNA test ਕੀਤੇ ਜਾਣਗੇ ਜਿਹੜੇ ਨਿਆਣਿਆਂ ਨੂੰ ਚੱਕ ਕੇ ਨਾਲ ਤੁਰੇ ਫਿਰਦੇ ਆ ਮੰਗਤੇ, ਵੀ ਭਾਈ ਇਹ ਬੱਚੇ ਦੇ ਨਾਲ ਇਹਨਾਂ ਦਾ DNA match ਕਰਦਾ ਕਿ ਨਹੀਂ ਕਰਦਾ, ਇਸ ਤਰੀਕੇ ਦੇ ਨਾਲ ਹੁਣ ਪੜਤਾਲ ਕੀਤੀ ਜਾਣੀ ਆ। ਕਿਉਂਕਿ ਬੀਤੇ ਵੇਲੇ ਦੇ ਵਿੱਚ Punjab ਦੇ ਵਿੱਚੋਂ ਬੱਚਾ ਚੁੱਕਣ ਵਾਲੀਆਂ ਘਟਨਾਵਾਂ ਵੀ ਬਹੁਤ ਵਾਪਰੀਆਂ।
ਬੀਤੇ ਵੇਲੇ ਦੇ ਵਿੱਚ ਇਹ ਵੀ ਖਬਰਾਂ ਆਈਆਂ ਜੀ ਕਿ ਇਹ ਜਿਹੜੇ ਨੇ ਇਹ ਅਸਲ ਦੇ ਵਿੱਚ ਬੱਚੇ ਇਹਨਾਂ ਦੇ ਨਹੀਂ, ਇਹਨਾਂ ਨੇ ਆਲੇ ਦੁਆਲੇ ਚੱਕੇ ਆ। ਤੇ ਐਸੀ ਮਾਂ ਕਿਹੜੀ ਹੈ ਜਿਹੜੀ ਕਿ ਆਪਦੇ 6 ਮਹੀਨੇ ਦੇ ਬੱਚੇ ਨੂੰ, 1 ਸਾਲ ਦੇ ਬੱਚੇ ਨੂੰ ਕੁੱਛੜ ਚੱਕ ਕੇ ਸਾਰੀ ਦਿਹਾੜੀ ਧੁੱਪੇ ਆ ਜਿਹੜੀ ਉਹ ਲੋਕਾਂ ਤੋਂ ਮੰਗਦੀ ਹੋਵੇ। ਸੋ ਮੰਨਿਆ ਜਾ ਰਿਹਾ ਜੀ ਕਿ ਇਹ ਗਿਰੋਹ ਦਾ ਇੱਕ ਬਹੁਤ ਵੱਡਾ ਹਿੱਸਾ ਜਿਹਦੇ ਵੱਲੋਂ ਇਹ ਬੱਚਿਆਂ ਨੂੰ ਮੂਹਰੇ ਕਰਕੇ ਤੇ ਪੈਸੇ ਮੰਗੇ ਜਾਂਦੇ ਆ। ਸੋ ਇਸ ਕਰਕੇ DNA test ਉਸ ਬੱਚੇ ਦਾ ਵੀ ਤੇ ਉਸ ਕੁੱਛੜ ਚੁੱਕੀ ਮਾਂ ਦਾ ਵੀ ਜਾਂ ਬਾਪ ਦਾ ਵੀ ਹੋਣਾ। ਸੋ ਇਹ amritsar ਦੇ ਵਿੱਚ ਸ਼ੁਰੂਆਤ ਕਰ ਦਿੱਤੀ ਗਈ ਆ, ਕਿਉਂਕਿ amritsar ਗੁਰੂ ਦੇ ਘਰ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਇਹ ਗਿਣਤੀ ਆਮ ਨਾਲੋਂ ਬਹੁਤ ਆ। ਦਰਬਾਰ ਸਾਹਿਬ ਦੇ ਬਾਹਰ ਵੀ, ਚੌਂਕਾਂ ਦੇ ਵਿੱਚ ਵੀ, ਗਲੀਆਂ ਦੇ ਵਿੱਚ ਵੀ, ਜਿੱਥੇ ਲਾਈਟਾਂ ਲੱਗੀਆਂ ਰੈੱਡ ਲਾਈਟਾਂ ਉੱਥੇ ਵੀ। ਸੋ ਇਸ ਕਰਕੇ ਉੱਥੇ ਤਾਂ ਸ਼ੁਰੂਆਤ ਕਰ ਦਿੱਤੀ ਗਈ ਹੈ DNA test ਕਰਨ ਦੀ। ਮੇਰਾ ਖਿਆਲ ਆ ਵੀ ਇਹ ਇੱਕ ਚੰਗਾ ਉਦਮ ਹੈਗਾ, ਇਹਦੇ ਨਾਲ ਸ਼ਾਇਦ ਕਈ ਪਰਤਾਂ ਖੁੱਲ੍ਹ ਕੇ ਸਾਹਮਣੇ ਆਉਣ। ਤੇ ਦੂਜੀ ਗੱਲ ਇਹ ਵੀ ਇੰਨੇ ਕੁ ਮੰਗਤਿਆਂ ਦੀ ਗਿਣਤੀ ਹੋ ਗਈ ਹੈ ਵੀ ਪੁੱਛੋ ਹੀ ਕੁਝ ਨਾ। ਤੁਸੀਂ ਗੱਡੀ ਕਿਤੇ ਵੀ ਖੜਾਓ, ਐਂ ਲੱਗਦਾ ਵੀ ਤੁਹਾਡਾ ਸ਼ੀਸ਼ਾ ਭੰਨਣਗੇ ਹੁਣ ਇਹ। ਤੁਸੀਂ ਕਿਤੇ ਤੁਰੇ ਜਾਂਦੇ ਹੋ, ਤੁਹਾਨੂੰ ਜ਼ਲੀਲ ਕਰਦੇ, ਤੁਹਾਡੇ ਲੀੜੇ ਖਿੱਚ ਖਿੱਚ ਕੇ ਵੀ ਦਿਓ ਕੁਝ ਨਾ ਕੁਝ ਦਿਓ। ਫਿਰ ਇਹ ਜਿਵੇਂ ਗੈਂਗ ਹੁੰਦੇ ਆ, 15 15 20 20 ਜਾਣੇ ਆ, ਇੱਕ ਨੂੰ ਤੁਸੀਂ 10 ਰੁਪਈਆ ਦੇ ਦਿਓ, ਨਾਲ 20 ਜਾਣੇ ਹੋਰ ਆ ਜਾਂਦੇ, ਸਾਨੂੰ ਵੀ ਦਿਓ। ਬੰਦੇ ਨੂੰ ਮਾਨਸਿਕ ਤੌਰ ਦੇ ਉੱਤੇ ਟੌਰਚਰ ਕਰਨ ਵਾਲੀ ਗੱਲ ਹੁੰਦੀ ਆ। ਸੋ Punjab ਦੀ ਸਰਕਾਰ ਨੇ DNA test ਦਾ ਕੰਮ ਸ਼ੁਰੂ ਕਰਤਾ ਤੇ ਇੱਕ ਚੰਗੀ ਗੱਲ ਹੈ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਕਹਿੰਦੇ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਨੇ ਨੱਡਾ ਹੋਰਾਂ ਦੇ ਨਾਲ ਮੀਟਿੰਗ ਕੀਤੀ ਹੈ ਜੀ, ਕੀ ਗੱਲਬਾਤ ਹੋਈ ਹੈ ਇਸ ਮੀਟਿੰਗ 'ਚ?
ਲੰਘੇ ਕੱਲ੍ਹ ਜਿਹੜੀ ਮੀਟਿੰਗ ਹੋਈ ਆ, ਇਸ ਮੀਟਿੰਗ ਦੇ ਵਿੱਚ Punjab ਦੀ ਰਾਜਨੀਤੀ ਦੇ ਬਾਰੇ ਵਿਚਾਰ ਕੀਤੇ ਗਏ ਆ। ਜਿਹੜੇ Punjab ਦੇ ਕਾਰਜਕਾਰੀ ਪ੍ਰਧਾਨ ਬਣੇ ਆ ਨਵੇਂ, ਉਹ ਹੈਗੇ ਜੀ ਅਸ਼ਵਨੀ ਸ਼ਰਮਾ। ਇਹ ਪਹਿਲਾਂ ਕਿਸੇ ਵੇਲੇ Punjab ਦੇ ਪੂਰੇ ਪ੍ਰਧਾਨ ਵੀ ਰਹੇ ਆ ਤੇ ਹੁਣ ਇਹ ਕਾਰਜਕਾਰੀ ਪ੍ਰਧਾਨ ਨਿਯੁਕਤ ਕੀਤੇ ਗਏ ਆ। ਕਾਰਜਕਾਰੀ ਪ੍ਰਧਾਨ ਨਿਯੁਕਤ ਕਰਨ ਤੋਂ ਬਾਅਦ ਤੇ ਇਹਨਾਂ ਦੇ ਵੱਲੋਂ ਪਹਿਲੀ ਵਾਰ ਮੁਲਾਕਾਤ ਕੀਤੀ ਗਈ ਹੈ ਰਾਸ਼ਟਰੀ ਪ੍ਰਧਾਨ JP Nadda ਹੋਰਾਂ ਦੇ ਨਾਲ, ਤੇ ਉਹਨਾਂ ਦੇ ਨਾਲ ਮੁਲਾਕਾਤ ਕਰਕੇ ਤੇ ਇਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਵੀ BJP Punjab ਦੇ ਪ੍ਰਤੀ ਪੂਰੀ ਤਰ੍ਹਾਂ ਉਤਸ਼ਾਹਤ ਆ ਤੇ Punjab ਦੇ ਵਿੱਚ ਐਤਕੀ ਸਾਡੀ ਸਰਕਾਰ ਬਣੂਗੀ ਤੇ ਕਿਸੇ ਵੀ ਕਿਸਮ ਦੀ ਉਹ ਕਹਿੰਦੇ ਜੀ ਦਿੱਕਤ ਦੀ ਕੋਈ ਗੱਲ ਹੈ ਨਹੀਂ ਗੀ, ਤੇ ਅਸੀਂ ਇਸ ਵੇਲੇ ਕਹਿੰਦੇ ਜੀ ਕਿ ਪੂਰੀ ਦਿਨ ਰਾਤ ਮਿਹਨਤ ਕਰਕੇ ਤੇ Punjab ਦੇ ਵਿੱਚ ਆਪਦੀ ਸਰਕਾਰ ਲੈ ਕੇ ਆਉਣੀ ਆ। ਅਗਲੀ ਗੱਲ ਮਹੱਤਵਪੂਰਨ ਇਹਨਾਂ ਨੇ ਇਹ ਕਹੀ ਆ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਡਰਨ ਦੀ ਲੋੜ ਹੈ ਨਹੀਂ, ਤੇ ਸਾਨੂੰ ਨੱਡਾ ਸਾਹਿਬ ਨੇ ਤੇ ਬਾਕੀ ਸਾਡੀ ਸਿਖਰਲੀ ਲੀਡਰਸ਼ਿਪ ਨੇ ਇਹ ਗੱਲ ਕਹਿ ਕੇ ਭੇਜਿਆ ਵੀ ਜਿਹੋ ਜਿਹੀ ਬੋਲੀ ਦੇ ਵਿੱਚ ਤੁਹਾਡੇ ਨਾਲ ਗੱਲ ਕਰਨ ਤੇ ਤੁਸੀਂ ਫਿਰ ਉਹੋ ਜਿਹੀ ਬੋਲੀ ਦੇ ਵਿੱਚ ਹੀ ਉੱਤਰ ਦਿਓ। ਜੇ ਤੂੰ ਤੜਾਕ ਵਾਲੀ ਗੱਲ ਸਮਝਦੇ ਆ Punjab ਦੇ ਮੁੱਖ ਮੰਤਰੀ ਸਾਹਿਬ ਤੇ ਫਿਰ ਉਹਨਾਂ ਨੂੰ ਉੱਦਾਂ ਦਾ ਉੱਤਰ ਦੇ ਦਿਓ, ਤੇ ਜੇਕਰ ਉਹ ਪਿਆਰ ਸਤਿਕਾਰ ਦੇ ਨਾਲ ਚੱਲਦੇ ਤੇ ਫਿਰ ਇਹਨਾਂ ਨੂੰ ਉੱਦਾਂ ਦਾ ਉੱਤਰ ਦੇ ਦਿਓ। ਉਹ ਕਹਿੰਦੇ ਜੀ ਕਿ ਦੇਖੋ Punjab ਦੇ ਵਿੱਚ ਆਮ ਆਦਮੀ ਪਾਰਟੀ ਫੇਰ ਸਾਬਤ ਹੋ ਗਈ ਆ ਤੇ ਲੋਕ ਆ ਜਿਹੜੇ ਉਹ BJP ਤੋਂ ਹੁਣ ਆਸ ਵਾਲੀ ਅੱਖ ਰੱਖ ਰਹੇ ਆ, ਆਸ ਵਾਲੀ ਨਜ਼ਰ ਰੱਖ ਰਹੇ ਆ। ਸੋ ਉਹਨਾਂ ਨੇ ਕਿਹਾ ਜੀ ਕਿ ਸਰਕਾਰ ਸਾਡੀ ਹੀ ਬਣੂਗੀ, ਸਾਡੀ ਹੀ ਸਰਕਾਰ ਬਣੂਗੀ, ਹੋਰ ਕਿਸੇ ਦੀ ਸਰਕਾਰ ਬਣਨੀ ਨਹੀਂ ਹੈਗੀ। ਸੋ ਇਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਦਾਅਵੇ ਕੀਤੇ ਗਏ ਆ। ਸੋ ਅਸ਼ਵਨੀ ਸ਼ਰਮਾ ਦੇ ਕਾਰਜਕਾਰੀ ਪ੍ਰਧਾਨ ਬਣਨ ਤੋਂ ਬਾਅਦ ਕੀ ਸੁਨੀਲ ਜਾਖੜ ਹੋਰਾਂ ਦੀਆਂ ਤਾਕਤਾਂ ਬਿਲਕੁਲ ਕੱਟੀਆਂ ਜਾਣਗੀਆਂ?
ਕੀ ਬੀਜੇਪੀ ਪੈਰਾਂ ਸਿਰ ਹੋ ਸਕੂਗੀ? ਕਿਉਂਕਿ ਅੰਦਰ ਖਾਤੇ ਬੀਜੇਪੀ ਦੇ ਵਿੱਚ ਵੀ ਕਾਫੀ ਇੱਕ ਦੂਜੇ ਦਾ ਵਿਰੋਧ ਹੈਗਾ। ਜਿਹੜੇ ਨਵੇਂ-ਨਵੇਂ ਆਏ ਆ, ਕੋਈ ਕਾਂਗਰਸ ਦੇ ਵਿੱਚੋਂ ਆਇਆ, ਕੋਈ ਅਕਾਲੀਆਂ ਦੇ ਵਿੱਚੋਂ ਆਇਆ, ਤੇ ਉਹਨਾਂ ਨੂੰ ਤਾਂ ਅਹੁਦੇ ਵੀ ਮਿਲੀ ਜਾਂਦੇ, ਉਹਨਾਂ ਨੂੰ ਟਿਕਟਾਂ ਵੀ ਮਿਲੀ ਜਾਂਦੀਆਂ। ਪਰ ਜਿਹੜੇ 30-30 ਸਾਲ ਤੋਂ 40-40 ਸਾਲ ਤੋਂ ਬੀਜੇਪੀ ਦੇ ਵਿੱਚ ਬੈਠੇ ਆ, ਉਹ ਇਸ ਵੇਲੇ ਮਾਯੂਸੀ ਦੇ ਵਿੱਚ ਆ ਕਿ ਭਾਈ ਸਾਡਾ ਕੀ ਕਸੂਰ ਆ, ਅਸੀਂ ਵੀ ਕੰਧਾਂ ਤੇ ਪੋਸਟਰ ਲਾਉਣ ਵਾਲੇ ਰਹਿ ਗਏ। ਜੇ ਤਾਂ ਰੈਲੀ ਕਰਨੀ ਆ ਤਾਂ ਉੱਥੇ ਬੋਲਣ ਨੂੰ ਅਸੀਂ ਜਾਣਾ ਹੈਗਾ, ਤੇ ਜੇਕਰ ਕੋਈ ਟਿਕਟਾਂ ਮਿਲਣਗੀਆਂ ਤਾਂ ਇਹਨਾਂ ਨੂੰ ਮਿਲਣੀਆਂ ਹੈਗੀਆਂ। ਪਰ ਬੀਜੇਪੀ ਦੇ ਵਿੱਚ ਓਨਾ ਰੌਲਾ ਰੱਪਾ ਨਹੀਂ ਹੈਗਾ ਜਿੰਨਾ ਕਿ ਬਾਕੀ ਪਾਰਟੀਆਂ ਦੇ ਵਿੱਚ ਆ। ਸੋ ਦੇਖਦੇ ਭਾਈ ਆਉਂਦੇ ਸਮੇਂ 'ਚ ਕੀ ਬਣਦਾ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਆਮ ਆਦਮੀ ਪਾਰਟੀ ਨੇ ਬਾਹਰੀ ਬੰਦਿਆਂ ਨੂੰ ਟਿਕਟਾਂ ਦਿੱਤੀਆਂ, ਜਿਸ ਤੋਂ ਬਾਅਦ ਦੇ ਵਿੱਚ ਹੁਣ ਵਿਰੋਧੀਆਂ ਨੇ ਇਸ ਗੱਲ ਦੇ ਉੱਪਰ ਘੇਰਿਆ ਜੀ, ਸਵਾਲ ਖੜੇ ਕੀਤੇ ਨੇ।
ਨਹੀਂ, ਇਹ ਤਾਂ ਘੇਰਨਾ ਵੀ ਚਾਹੀਦਾ ਜੀ। ਦੇਖੋ, ਇਹਨਾਂ ਨੇ ਲੱਛਣ ਇਹ ਫੜੇ ਆ ਜਿਹੜੇ, ਤੁਸੀਂ ਇੱਕ ਪਾਸੇ ਗੱਲ ਕਹਿੰਦੇ ਆ ਵੀ ਅਕਾਲੀਆਂ ਨੇ Punjab ਲੁੱਟ ਲਿਆ, ਅਸੀਂ ਤੁਹਾਡੀ ਗੱਲ ਮੰਨ ਲਈ ਵੀ ਭਾਈ ਲੁੱਟ ਲਿਆ ਹੋਣਾ। ਤੁਸੀਂ ਇਹ ਗੱਲ ਕਹਿੰਦੇ ਵੀ ਭਾਈ ਕਾਂਗਰਸ ਨੇ Punjab ਲੁੱਟਿਆ ਬੀਤੇ ਵੇਲੇ ਦੇ ਵਿੱਚ, ਬਿਲਕੁਲ ਠੀਕ ਆ, ਹੋ ਸਕਦਾ ਭਾਈ ਤੁਸੀਂ ਸਹੀ ਕਹਿੰਦੇ ਹੋ। ਜੇ ਕਾਂਗਰਸੀਆਂ ਨੇ ਅਕਾਲੀਆਂ ਨੇ ਬੀਤੇ ਵੇਲੇ ਦੇ ਵਿੱਚ Punjab ਲੁੱਟ ਲਿਆ, ਤੇ ਫਿਰ ਤੁਸੀਂ ਉਹਨਾਂ ਪਾਰਟੀਆਂ ਦੇ ਹੀ ਬੰਦੇ ਪੱਟ ਕੇ ਆਪਦੀ ਪਾਰਟੀ 'ਚ ਲਿਆ ਕੇ ਉਹਨਾਂ ਨੂੰ ਚੋਣ ਕਿਹੜੇ ਕਾਰਨ ਕਰਕੇ ਲੜਾਉਂਦੇ? ਤੁਸੀਂ ਇਹਦੇ ਬਾਰੇ ਉੱਤਰ ਕਿਉਂ ਨਹੀਂ ਦਿੰਦੇਗੇ? ਜੇ ਉਹਨਾਂ ਨੇ Punjab ਦੇ ਨਾਲ ਧੋਖਾ ਕੀਤਾ, Punjab ਦੇ ਨਾਲ ਧਰੋਹ ਕਮਾਇਆ, ਤੇ ਫਿਰ ਤੁਸੀਂ ਇਨਾਮ ਦਿੰਦੇ ਟਿਕਟ ਦੇ ਕੇ ਉਹਨਾਂ ਨੂੰ? ਨਾਲੇ ਤੁਸੀਂ ਇਹ ਗੱਲ ਕਹਿੰਦੇ ਜੀ ਕਿ ਦੇਖੋ ਅਸੀਂ ਤਾਂ ਨਵਾਂ ਪੂਰ ਲੈ ਕੇ ਆਉਣਾ ਸਿਆਸਤ ਦੇ ਵਿੱਚ, ਅਸੀਂ Punjab ਦੀ ਰਾਜਨੀਤੀ ਦੇ ਵਿੱਚ ਕੁਝ ਨਵਾਂ ਕਰਨਾ ਚਾਹੁੰਦੇ ਹਾਂ, ਤੇ ਫਿਰ ਤੁਸੀਂ ਨਵਾਂ ਕਰਨ ਦੇ ਲਈ ਪੁਰਾਣੇ ਬੰਦੇ ਕਿਉਂ ਵਰਤਦੇ ਆ? ਫਿਰ ਤੁਸੀਂ ਆਪਦੇ ਬੰਦੇ ਕਿਉਂ ਨਹੀਂ ਵਰਤਦੇਗੇ? ਤੁਹਾਨੂੰ ਆਪਣੇ ਬੰਦਿਆਂ ਦੇ ਉੱਤੇ ਮਾਣ ਕਿਉਂ ਨਹੀਂ ਗਾ? ਤੁਸੀਂ ਆਪਣੇ ਬੰਦਿਆਂ ਦੇ ਉੱਤੇ ਦਾਅ ਕਿਉਂ ਨਹੀਂ ਖੇਡਦੇਗੇ? ਤੁਸੀਂ ਹਰ ਵਾਰ ਉਹਨਾਂ ਦੇ ਬੰਦਿਆਂ ਦੇ ਉੱਤੇ ਅੱਖ ਕਿਉਂ ਰੱਖਦੇ ਆ? ਇਹ ਇੱਕ ਬੜੀ ਮਹੱਤਵਪੂਰਨ ਗੱਲ ਹੈਗੀ ਆ। ਤੁਸੀਂ ਦੇਖੋ, jalandhar ਦੇ ਵਿੱਚ ਜ਼ਿਮਨੀ ਚੋਣ ਹੋਈ ਸੀ ਜਦੋਂ ਸ਼ੀਤਲ ਅੰਗੁਰਾਲ ਨੇ ਅਸਤੀਫਾ ਦਿੱਤਾ, ਉਦੋਂ ਇਹਨਾਂ ਨੇ ਕੀ ਕੀਤਾ ਜੀ, ਬੀਜੇਪੀ ਦੇ ਵਿੱਚੋਂ ਮਹਿੰਦਰ ਭਗਤ ਨੂੰ ਲਿਆਂਦਾ ਤੇ ਉਹਨੂੰ ਲਿਆ ਕੇ ਜਿਤਾਇਆ। ਕਿ ਉਦੋਂ jalandhar ਦੇ ਵਿੱਚ ਕੋਈ ਕਹਿ ਦਈਏ ਵੀ ਗਰੀਆਂ ਝਾੜਨ ਵਾਲਾ, ਭਮੱਕੜ ਜਿਹਨੂੰ ਕਹਿੰਦੇ ਹੁੰਦੇ ਸੀ, ਆਹ ਕੋਈ ਜੀ ਰੇਹੜੀ ਚਲਾਉਣ ਵਾਲਾ, ਕੋਈ ਰਿਕਸ਼ਾ ਚਲਾਉਣ ਵਾਲਾ, ਕੋਈ ਇੱਦਾਂ ਦਾ ਬੰਦਾ ਨਹੀਂ ਲੱਭਿਆ? ਕੀ ਇਹਨਾਂ ਨੂੰ ਉਦੋਂ ਕੋਈ ਬੰਦਾ ਨਹੀਂ ਲੱਭਿਆ ਜਿਹੜਾ ਇਹ ਕੰਧਾਂ ਦੇ ਉੱਤੇ ਪੋਸਟਰ ਲਾਉਂਦਾ ਰਿਹਾ ਹੋਵੇ, ਜਿਹਦੇ ਬਾਰੇ ਦਾਅਵਾ ਕਰਦੇ ਹੁੰਦੇ ਸੀ? ਫਿਰ ਤੁਸੀਂ ਦੇਖੋ ਜੀ, ਇੱਧਰ ਚੱਬੇਵਾਲ ਦੀ ਚੋਣ ਹੋਈ, ਉਦੋਂ ਡਾਕਟਰ ਇਸ਼ਾਂਕ ਚੱਬੇਵਾਲ ਨੂੰ ਲਿਆਂਦਾ। ਕੀ ਇਹਨਾਂ ਦੇ ਕੋਲੇ ਕਾਂਗਰਸ ਤੋਂ ਬਿਨਾਂ ਕੋਈ ਆਪਦਾ ਬੰਦਾ ਹੀ ਨਹੀਂ ਸੀਗਾ? ਇਹਨਾਂ ਨੇ ਕਿਉਂ ਲੈ ਕੇ ਆਂਦਾ? ਫਿਰ ਤੁਸੀਂ ਗੱਲ ਕਰ ਲਓ ਜੀ ਡਿੰਪੀ ਹੋਰਾਂ ਦੀ, ਜਿਹੜੇ ਕਿ ਗਿੱਦੜਬਾਹੇ ਤੋਂ ਆ। ਗਿੱਦੜਬਾਹੇ ਦੇ ਵਿੱਚ ਚੋਣ ਸੀਗੀ, ਰਾਜਾ ਵੜਿੰਗ ਜਦੋਂ ਮੈਂਬਰ ਪਾਰਲੀਮੈਂਟ ਬਣ ਗਏ, ਤੇ ਉਦੋਂ ਉੱਥੇ ਕਾਂਗਰਸੀ ਬੰਦਾ ਇਹਨਾਂ ਨੇ ਪਹਿਲਾਂ ਸੋਚਿਆ, ਫਿਰ ਇਹਨਾਂ ਨੇ ਅਕਾਲੀ ਦਲ ਦਾ ਬੰਦਾ ਲੈ ਕੇ ਆਂਦਾ। ਕੀ ਇਹਨਾਂ ਦੇ ਕੋਲੇ ਗਿੱਦੜਬਾਹੇ ਦੇ ਵਿੱਚ ਆਪਣਾ ਬੰਦਾ ਹੈ ਨਹੀਂ ਸੀਗਾ? ਆਹ ਤੁਸੀਂ ਹੁਣ ਦੇਖ ਲਿਓ, ਤਰਨ ਤਾਰਨ ਦੇ ਵਿੱਚ ਵੀ ਇਹੀ ਕੁਝ ਹੋਇਆ। ਤਰਨ ਤਾਰਨ ਦੇ ਵਿੱਚ ਹਰਮੀਤ ਸਿੰਘ ਸੰਧੂ ਜਿਹੜੇ ਕਿ 3 ਵਾਰ ਦੇ ਵਿਧਾਇਕ ਆ, ਇਹਨਾਂ ਨੂੰ ਇਹਨਾਂ ਨੇ ਪੱਟ ਲਿਆ, ਜਿਹੜੇ ਉਹ 2 ਵਾਰੀ ਅਕਾਲੀ ਦਲ ਦੇ ਵਿਧਾਇਕ ਰਹੇ ਆ ਤੇ ਇੱਕ ਵਾਰ ਜੀ ਉਹ ਰਹੇ ਆ ਜੀ ਆਜ਼ਾਦ ਤੌਰ ਦੇ ਉੱਤੇ ਵਿਧਾਇਕ। ਉਹਨਾਂ ਨੂੰ ਇਹ ਇਸ ਕਰਕੇ ਲੈ ਕੇ ਆਏ ਵੀ ਭਾਈ ਹੁਣ ਆਪਾਂ ਟਿਕਟ ਇਹਨਾਂ ਨੂੰ ਦੇ ਦਿਆਂਗੇ। ਮਤਲਬ ਇਹ ਜੀ ਕਿ ਹੋਰ ਪਾਰਟੀਆਂ ਦੇ ਵਿੱਚੋਂ ਬੰਦੇ ਲਿਆ ਕੇ ਤੇ ਉਮੀਦਵਾਰ ਬਣਾਉਣੇ ਆ, ਤੇ ਆਪਦੇ ਜਿਹੜੇ ਭਮੱਕੜ ਆ ਉਹ ਸਿਰਫ ਵੋਟਾਂ ਪਾਉਣ ਵਾਸਤੇ ਤੇ ਗਾਲਾਂ ਖਾਣ ਵਾਸਤੇ ਹੀ ਆ। ਸੋ ਇਹ ਆਮ ਆਦਮੀ ਪਾਰਟੀ ਦੇ ਉੱਤੇ ਇੱਕ ਬਹੁਤ ਵੱਡਾ ਸਵਾਲ ਖੜਾ ਹੋਇਆ ਵੀ ਇਹਨਾਂ ਦਾ ਕਿਰਦਾਰ ਕੀ ਆ, ਇਹਨਾਂ ਦੀਆਂ ਕਹਿਣੀਆਂ ਤੇ ਕਰਨੀਆਂ ਦੇ ਵਿੱਚ ਸਮਾਨਤਾ ਕਿੰਨੀ ਕੁ ਆ। ਸੋ ਇਹਦੇ ਉੱਤੇ ਚਰਚਾ ਚੱਲੀ ਵੀ, ਚਰਚਾ ਚੱਲਣੀ ਵੀ ਚਾਹੀਦੀ ਹੈ ਜੀ।
ਜੀ ਬਿਲਕੁਲ, ਤੁਸੀਂ ਸਹੀ ਕਿਹਾ। ਤੇ ਟਹਿਣਾ ਸਾਹਿਬ, ਉੱਧਰ ਆਪਾਂ ਕੱਲ੍ਹ ਵੀ ਖਬਰਾਂ ਦੇ ਵਿੱਚ ਸਾਂਝ ਪਾਈ ਸੀ ਕਿ ਦਰਬਾਰ ਸਾਹਿਬ ਨੂੰ ਲੈ ਕੇ ਧਮਕੀਆਂ ਦੇਣ ਦੀਆਂ ਜਿਹੜੀਆਂ ਈਮੇਲਸ ਨੇ ਉਹ ਆ ਰਹੀਆਂ ਨੇ ਔਰ ਹਜੇ ਤੱਕ ਪਤਾ ਹੀ ਨਹੀਂ ਲੱਗਿਆ ਜੀ ਵੀ ਕੌਣ ਹੈ ਇਹਦੇ ਪਿੱਛੇ ਸਭ।
ਨਹੀਂ ਜੀ, ਹਾਲੇ ਤੱਕ ਬਿਲਕੁਲ ਨਹੀਂ ਪਤਾ ਲੱਗਾ ਵੀ ਇਹਦੇ ਪਿੱਛੇ ਬੰਦੇ ਕੌਣ ਆ, ਕਿਹੜੇ ਲੋਕ ਨੇ ਜਿਹੜੇ ਇਹ ਸਾਰਾ ਕੁਝ ਕਰ ਰਹੇ ਆ, ਇਹਦੇ ਪਿੱਛੇ ਕੀ ਪਲੈਨਿੰਗ ਆ। ਪਰ ਪੁਲਿਸ ਅਧਿਕਾਰੀਆਂ ਨੇ ਇਹ ਗੱਲ ਕਹੀ ਹੈ, ਕਿਉਂਕਿ ਲੰਘੇ ਕੱਲ੍ਹ amritsar ਦੇ ਡੀਸੀ, ਉੱਥੋਂ ਦੇ ਪੁਲਿਸ ਕਮਿਸ਼ਨਰ, ਬਾਕੀ ਪੁਲਿਸ ਅਧਿਕਾਰੀ ਆ ਜਿਹੜੇ ਉਹ ਦਰਬਾਰ ਸਾਹਿਬ 'ਚ ਮੱਥਾ ਵੀ ਟੇਕ ਕੇ ਆਏ ਆ, ਉਹਨਾਂ ਨੇ ਹਾਲਾਤ ਦਾ ਜਾਇਜ਼ਾ ਵੀ ਲਿਆ। ਉੱਥੋਂ ਦੇ ਪੁਲਿਸ ਕਮਿਸ਼ਨਰ ਨੇ ਇਹ ਗੱਲ ਕਹੀ ਆ ਵੀ ਜਦੋਂ ਅਸੀਂ ਕਦੇ ਦੁਖੀ ਹੁੰਦੇ ਆ, ਅਸੀਂ ਤਾਂ ਆਪ ਗੁਰੂ ਸਾਹਿਬ ਦੇ ਦਰ ਦੇ ਉੱਤੇ ਆਉਂਦੇ ਆ ਝੋਲੀਆਂ ਭਰਨ ਦੇ ਲਈ, ਪਰ ਜਿਹੜੇ ਲੋਕ ਇਸ ਤਰੀਕੇ ਦੀਆਂ ਧਮਕੀਆਂ ਦਿੰਦੇ ਆ ਉਹ ਕਹਿੰਦੇ ਜੀ ਕਿ ਬਹੁਤ ਜਲਦ ਇਹਨਾਂ ਦੇ ਬਾਰੇ ਖੁਲਾਸਾ ਹੋ ਜਾਣਾ। ਅਸੀਂ ਆਪਦੇ ਵੱਲੋਂ ਉਹ ਕਹਿੰਦੇ ਜੀ ਸਾਰਾ ਤਾਣ ਲਾ ਰਹੇ ਆ। ਉਹ ਕਹਿੰਦੇ ਜੀ ਕਿ ਹਾਲੇ ਕਿਉਂਕਿ ਜਾਣਕਾਰੀ ਸਾਰੀ ਵਿਚਾਰ ਅਧੀਨ ਆ, ਇਸ ਕਰਕੇ ਬਹੁਤਾ ਕੋਈ ਤਾਂ ਮੈਂ ਦੱਸ ਨਹੀਂ ਸਕਦਾ ਗਾ, ਪਰ ਕੋਈ ਗੱਲ ਨਹੀਂ, ਉਹ ਕਹਿੰਦੇ ਜੀ ਬਹੁਤ ਜਲਦ ਇਹਨਾਂ ਲੋਕਾਂ ਦੀਆਂ ਕਰਤੂਤਾਂ ਦਾ ਪਤਾ ਲੱਗ ਜਾਣਾ। ਉਹਨਾਂ ਨੇ ਦੋ ਟੋਕੇ ਗੱਲ ਕਹੀ ਆ ਵੀ ਭਾਈ ਜਿਹੜੇ ਵੀ ਇਹ ਕੁਝ ਕਰਦੇ ਆ ਉਹ ਬਖਸ਼ੇ ਨਹੀਂ ਜਾਣਗੇ, ਇੱਥੇ ਕੋਈ ਖਤਰੇ ਵਾਲੀ ਗੱਲ ਨਹੀਂ ਗੀ, ਇੱਥੇ ਸੰਗਤ ਆਵੇ ਜਿਵੇਂ ਪਹਿਲਾਂ ਆਉਂਦੀ ਹੁੰਦੀ ਹੈ ਤੇ ਜਿਵੇਂ ਆ ਵੀ ਰਹੀ ਆ। ਉਹ ਕਹਿੰਦੇ ਵੀ ਅਸੀਂ ਕੰਪਲੈਕਸ ਆ ਜਿਹੜਾ ਦਰਬਾਰ ਸਾਹਿਬ ਕੰਪਲੈਕਸ, ਉੱਥੇ ਪੁਲਿਸ ਵੱਡੀ ਗਿਣਤੀ ਦੇ ਵਿੱਚ ਹੈ, ਅੰਦਰ ਕਹਿੰਦੇ ਜੀ ਟਾਸਕ ਫੋਰਸ ਲੱਗੀ ਹੋਈ ਹੈ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਹੈ ਨਹੀਂ ਗੀ, ਕਿਸੇ ਤਰ੍ਹਾਂ ਦਾ ਉਹ ਖਤਰਾ ਹੈ ਨਹੀਂ ਗਾ। ਬਾਕੀ ਇਹ ਹੈਰਾਨੀ ਵਾਲੀ ਗੱਲ ਆ ਵੀ 3 ਦਿਨਾਂ ਦੇ ਵਿੱਚ 3 ਵਾਰ ਈਮੇਲ ਪਾਉਣ ਵਾਲੇ ਬੰਦੇ ਕੌਣ ਆ ਜਿਨ੍ਹਾਂ ਨੇ ਦਰਬਾਰ ਸਾਹਿਬ ਨੂੰ ਉਡਾਉਣ ਦੀ ਧਮਕੀ ਦਿੱਤੀ ਆ, ਇਹਦਾ ਮਕਸਦ ਕੀ ਆ, ਇਹ ਲੋਕ ਕਿਹੜੇ ਆ ਜਿਨ੍ਹਾਂ ਨੇ ਇਹੋ ਜਿਹੀਆਂ ਕਰਤੂਤਾਂ ਕਰਨੀਆਂ ਸ਼ੁਰੂ ਕੀਤੀਆਂ। ਇਹ ਲੋਕ ਮੈਂ ਸੱਚੀ ਮੁੱਚੀ ਚਾਹੁੰਦਾ ਜੀ ਕਿ ਨੰਗੇ ਕੀਤੇ ਜਾਣ। ਉਹਦਾ ਕਾਰਨ ਇਹ ਜੀ ਕਿ ਕਦੇ ਦਰਬਾਰ ਸਾਹਿਬ ਨੂੰ ਉਡਾ ਦੇਣਾ, ਕਦੇ ਖਬਰ ਇਹ ਆਉਂਦੀ ਜੀ ਕਿ ਇਹਨਾਂ ਦੇ ਵੱਲੋਂ ਧਮਕੀ ਦਿੱਤੀ ਗਈ ਹੈ ਜੀ ਕਿਸੇ ਦੇ ਵੱਲੋਂ ਕਿ ਅਸੀਂ ਏਅਰਪੋਰਟ ਉਡਾ ਦੇਣਾ, ਕੋਈ ਧਮਕੀ ਦਿੰਦਾ ਜੀ ਅਸੀਂ ਰੇਲਵੇ ਸਟੇਸ਼ਨ ਉਡਾ ਦੇਣਾ, ਕੋਈ ਕਹਿੰਦਾ ਅਸੀਂ ਸਕੂਲ ਕਾਲਜ ਦੇ ਵਿੱਚ ਬੰਬ ਰੱਖਿਆ ਹੋਇਆ। ਸੋ ਇਹਨਾਂ ਨੇ ਸੁੱਕਣੇ ਪਾਏ ਆ ਲੋਕ। ਇਹ ਤੁਸੀਂ ਦੇਖੋ ਵੀ ਪੁਲਿਸ ਨੂੰ ਕਿੰਨੀ ਫਿਕਰਮੰਦੀ ਹੋਊਗੀ, ਉਸ ਖੇਤਰ ਦੇ ਵਿੱਚ ਕਿੰਨੀ ਦਹਿਸ਼ਤ ਪਸਰ ਜਾਂਦੀ ਹੈ ਜਦੋਂ ਆਹ ਗੱਲਾਂ ਸਾਹਮਣੇ ਆਉਂਦੀਆਂ। ਸੋ ਮੇਰਾ ਖਿਆਲ ਆ ਵੀ ਛੇਤੀ ਇਹਦੇ ਬਾਰੇ ਕੋਈ ਨਾ ਕੋਈ ਜਾਣਕਾਰੀ ਸਾਹਮਣੇ ਆਊਗੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਨਵੰਬਰ ਮਹੀਨੇ ਤੋਂ ਸ਼੍ਰੋਮਣੀ ਕਮੇਟੀ ਜਥੇ ਨੂੰ ਪਾਕਿਸਤਾਨ ਲਿਜਾਣਾ ਸ਼ੁਰੂ ਕਰੂਗੀ ਜੀ?
ਬਿਲਕੁਲ ਜੀ, ਦੇਖੋ ਉਹਨਾਂ ਨੇ ਹਾਲੇ ਪਰਮਿਸ਼ਨ ਦੇਣੀ ਹੈ ਕਿ ਨਹੀਂ ਦੇਣੀ ਇਹਦੇ ਬਾਰੇ ਆਪਾਂ ਨੂੰ ਗਿਆਨ ਨਹੀਂ, ਪਰ ਆਪਣੇ ਵੱਲੋਂ ਜਿਹੜੀ ਆ ਉਹ ਤਿਆਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਨਵੰਬਰ ਮਹੀਨੇ ਦੇ ਵਿੱਚ ਜੱਥਾ ਲਿਜਾਣ ਦੀ ਤਿਆਰੀ ਕਰ ਲਈ ਗਈ ਹੈ। ਉਹਨਾਂ ਨੇ ਸ਼ਰਧਾਲੂਆਂ ਦੇ ਪਾਸਪੋਰਟ ਮੰਗੇ, ਸ਼੍ਰੋਮਣੀ ਕਮੇਟੀ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਲਿਜਾਣ ਨੂੰ ਤਿਆਰ ਹਾਂ, ਸਾਡੇ ਵੱਲੋਂ ਉਹ ਕਹਿੰਦੇ ਜੀ ਪੂਰੀ ਤਿਆਰੀ ਹੈ, ਅਸੀਂ ਹੁਣ ਆਹ ਜਿਹੜੀ ਸੰਗਤ ਆ ਜਿਵੇਂ ਕਿ ਪਹਿਲਾਂ ਜਾਂਦੀ ਹੁੰਦੀ ਸੀ ਉਵੇਂ ਲਿਜਾਣ ਦਾ ਸਿਲਸਿਲਾ ਜਿਹੜਾ ਉਹ ਕਹਿੰਦੇ ਜੀ ਸ਼ੁਰੂ ਕਰਨ ਲੱਗੇ ਆ। ਤੇ ਦੂਜੀ ਗੱਲ ਮਹੱਤਵਪੂਰਨ ਉਹਨਾਂ ਨੇ ਇਹ ਕਹੀ ਹੈ, ਉਹ ਕਹਿੰਦੇ ਜੀ ਕਿ ਦੇਖੋ ਜਦੋਂ ਨਵੰਬਰ ਮਹੀਨੇ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੁੰਦਾ, ਉਹਦੇ ਮੱਦੇਨਜ਼ਰ ਸਾਰੀ ਸੰਗਤ ਆ ਜਿਹੜੀ ਉਹ ਜਾਣਾ ਚਾਹੁੰਦੇ ਆ ਤੇ ਅਸੀਂ ਉਹਨਾਂ ਦੇ ਲਈ ਪਾਸਪੋਰਟ ਮੰਗੇ ਆ।
ਕਿਉਂਕਿ ਜੂਨ ਮਹੀਨੇ ਦੇ ਵਿੱਚ ਵੀ ਜਿਹੜਾ ਲੰਘਿਆ ਜੂਨ ਮਹੀਨਾ, ਉਹਦੇ ਵਿੱਚ ਵੀ ਜਾਣਾ ਸੀਗਾ ਸ਼ਰਧਾਲੂਆਂ ਨੇ, ਉਸ ਸ਼੍ਰੋਮਣੀ ਕਮੇਟੀ ਦਾ ਜਥਾ ਜਾਣਾ ਸੀ, ਉਦੋਂ ਸੀਗੀ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ, ਉਦੋਂ ਤਾਂ ਨਹੀਂ ਜਾ ਸਕੇ ਕਿਉਂਕਿ ਪਹਿਲਗਾਮ ਵਾਲਾ ਜਿਹੜਾ ਕਾਂਡ ਆ ਉਹ ਤਾਜ਼ਾ ਤਾਜ਼ਾ ਹੋਇਆ ਸੀਗਾ ਤੇ ਇਸ ਕਰਕੇ ਉਦੋਂ ਭਾਈ ਰੋਕ ਲੱਗ ਗਈ ਸੀਗੀ। ਪਰ ਉਹਨਾਂ ਨੇ ਕਿਹਾ ਜੀ ਕਿ ਹੁਣ ਅਸੀਂ ਆਪਣੇ ਵੱਲੋਂ ਤਿਆਰ ਆ, ਬਾਕੀ ਆਪਦੇ ਵੱਲੋਂ ਪਾਸਪੋਰਟ, ਕਾਗਜ਼ ਪੱਤਰ, ਸਮੁੱਚੀ ਕਾਰਵਾਈ ਕਰਕੇ ਉਹਨਾਂ ਨੇ ਦੇਣਾ ਤਾਂ ਐਮਬੈਸੀ ਦੇ ਵਿੱਚ ਹੀ ਫਾਈਲ ਤੇ, ਪਰ ਉਹ ਹੁਣ ਵੀਜ਼ੇ ਲੱਗਣਗੇ ਨਹੀਂ ਲੱਗਣਗੇ ਉਹ ਬਾਅਦ ਦੀ ਗੱਲ ਹੈਗੀ ਹੈ। ਪਰ ਉਹਨਾਂ ਨੇ ਸ਼੍ਰੋਮਣੀ ਕਮੇਟੀ ਨੇ ਕਿਹਾ ਵੀ ਅਸੀਂ ਆਪਦੇ ਵੱਲੋਂ ਸਾਰਾ ਸਿਲਸਿਲਾ ਸ਼ੁਰੂ ਕਰਨ ਲੱਗੇ ਮੁੜ ਕੇ ਜੀ।
ਜੀ, ਤੇ ਟਹਿਣਾ ਸਾਹਿਬ, ਬਾਪੂ ਫੌਜਾ ਸਿੰਘ ਜੀ ਦਾ ਸੰਸਕਾਰ ਜਿਹੜਾ ਹੈ ਉਹ 20 ਜੁਲਾਈ ਨੂੰ ਹੋਊਗਾ?
ਹਾਂ ਬਿਲਕੁਲ ਜੀ, ਬਾਪੂ ਫੌਜਾ ਸਿੰਘ ਦਾ ਸੰਸਕਾਰ ਆ ਜਿਹੜਾ, ਅੰਤਮ ਸੰਸਕਾਰ, ਅੰਤਮ ਵਿਦਾਈ ਇਹ 20 ਜੁਲਾਈ ਨੂੰ ਹੋਊਗੀ, ਯਾਨੀ ਕਿ ਪਰਸੋਂ ਹੋਊਗੀ। ਆਪਾਂ ਜਾਣਦੇ ਕਿ ਬਾਪੂ ਫੌਜਾ ਸਿੰਘ ਨੂੰ ਟੱਕਰ ਮਾਰ ਕੇ ਤੇ ਮਾਰ ਦਿੱਤਾ ਗਿਆ ਸੀਗਾ ਤੇ ਬਾਪੂ ਫੌਜਾ ਸਿੰਘ ਵਰਗੀਆਂ ਸ਼ਖਸੀਅਤਾਂ ਵਾਰ-ਵਾਰ ਨਹੀਂ ਪੈਦਾ ਹੁੰਦੀਆਂ ਤੇ ਉਹਨਾਂ ਦੇ ਜਾਣ ਦੇ ਉੱਤੇ ਹਰ ਅੱਖ ਨਮ ਹੋਈ ਹੈ, ਕਿਉਂਕਿ ਭਾਵੇਂ ਉਹਨਾਂ ਦੀ ਉਮਰ ਕਾਫੀ ਸੀ ਪਰ ਫਿਰ ਵੀ ਉਹਨਾਂ ਦੀਆਂ ਪ੍ਰਾਪਤੀਆਂ, ਉਹਨਾਂ ਦੀ ਦੇਣ, ਉਹਨਾਂ ਦਾ ਜਜ਼ਬਾ, ਉਹਨਾਂ ਦਾ Punjab ਪ੍ਰੇਮ, ਉਹਨਾਂ ਦਾ Punjabi ਪ੍ਰੇਮ, ਤੇ ਉਹਦੇ ਕਰਕੇ ਹਰ ਬੰਦਾ ਚਾਹੁੰਦਾ ਸੀ ਕਿ ਇਹ ਹਾਲੇ ਹੋਰ ਜਿਉਂਦੇ। ਪਰ ਜਿਸ ਤਰੀਕੇ ਦੇ ਨਾਲ ਜੋ ਜੋ ਕੁਝ ਵਾਪਰਿਆ ਆਪਾਂ ਸਾਂਝਾ ਕਰਦੇ ਰਹੇ ਹਾਂ। ਸੋ ਇਹਨਾਂ ਦਾ ਇਹ ਜਿਹੜੀ ਅੰਤਮ ਸੰਸਕਾਰ, ਜਿਹੜਾ ਇਹਨਾਂ ਦਾ ਸੰਸਕਾਰ ਇਹਨਾਂ ਦਾ, ਉਹ ਹੋਊਗਾ ਜੀ 20 ਜੁਲਾਈ ਨੂੰ, ਯਾਨੀ ਕਿ ਪਰਸੋਂ। ਇਹ ਕੁਛ ਦਿਨ ਤਾਂ ਅੱਗੇ ਪਾਇਆ ਗਿਆ ਸੀ ਕਿਉਂਕਿ ਇਹਨਾਂ ਦਾ ਪੁੱਤ, ਇਹਨਾਂ ਦੇ ਪਰਿਵਾਰ ਦੇ ਬਾਕੀ ਮੈਂਬਰ, ਧੀਆਂ ਜਿਹੜੀਆਂ ਉਹ ਵਿਦੇਸ਼ ਦੇ ਵਿੱਚ ਹੈ, ਉਹਨਾਂ ਨੇ ਵਾਪਸ ਆਉਣਾ ਜਾਂ ਉਹ ਆਈ ਜਾਂਦੇ ਆ, ਕੋਈ ਪਹੁੰਚ ਗਿਆ, ਕਿਸੇ ਨੇ ਕੱਲ੍ਹ ਨੂੰ ਪਹੁੰਚ ਜਾਣਾ, ਤੇ ਪਰਸੋਂ ਇਹਨਾਂ ਨੂੰ ਅੰਤਮ ਵਿਦਾਈ ਦਿੱਤੀ ਜਾਊਗੀ ਬਿਆਸ ਪਿੰਡ ਦੇ ਵਿੱਚ ਹੀ, jalandhar ਜ਼ਿਲ੍ਹੇ ਦੇ ਵਿੱਚ, ਪਿੰਡ ਦੇ ਵਿੱਚ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।